ਹਾਂਜੀ, ਕੀ ਪੰਜਾਬ ਵਾਲਿਓ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਪੰਜਾਬ ਦੇ ਪ੍ਰਤੀ ਇੱਕ ਗੱਲ ਕਰਾਂਗੇ, ਵੀਡੀਓ ਤੇ ਬਣੇ ਰਹੋ, ਵੀਡੀਓ ਨੂੰ ਸਕਿਪ ਨਾ ਕਰੋ। ਕਿਉਂਕਿ ਜੇ ਗੱਲ ਕਰੀਏ ਭਗਵੰਤ ਮਾਨ ਸੀਐਮ ਮੁੱਖ ਮੰਤਰੀ ਦੀ, ਕਿਉਂਕਿ ਮੁੱਖ ਮੰਤਰੀ ਨੂੰ ਵੀ ਭਾਜੜਾਂ ਪੈ ਰਹੀਆਂ ਇਸ ਟਾਈਮ ਦੇ ਵਿੱਚ। ਕਿਉਂਕਿ ਜੇ ਗੱਲ ਕਰੀਏ ਆਪਾਂ ਪੱਤਰਕਾਰਾਂ ਦੀ, ਸੀਨੀਅਰ ਤੋਂ ਸੀਨੀਅਰ ਪੱਤਰਕਾਰਾਂ ਦੀ, ਕਿਉਂਕਿ ਸੀਨੀਅਰ ਤੋਂ ਸੀਨੀਅਰ ਪੱਤਰਕਾਰਾਂ ਤੋਂ ਪੱਤਰਕਾਰਾਂ ਨੇ ਸੌਰੀ, ਕਿਉਂਕਿ ਭਗਵੰਤ ਮਾਨ ਸੀਐਮ ਤੋਂ ਸਵਾਲ ਪੁੱਛੇ ਗਏ ਨੇ ਕੁਛ। ਤੇ ਪਹਿਲਾਂ ਤੁਹਾਨੂੰ ਥੋੜੀ ਵੀਡੀਓ ਸੁਣਾ ਦਈਏ, ਵੀਡੀਓ ਤੇ ਬਣੇ ਰਹੋ, ਵੀਡੀਓ ਨੂੰ ਸਕਿਪ ਨਾ ਕਰੋ। ਕਿਉਂਕਿ ਭਗਵੰਤ ਮਾਨ ਸੀਐਮ ਨੂੰ ਕਿਉਂਕਿ ਵੱਡੇ ਤੋਂ ਵੱਡੇ ਸੀਨੀਅਰ ਤੋਂ ਸੀਨੀਅਰ ਪੱਤਰਕਾਰ ਕੀ ਕਹਿ ਰਹੇ ਆ, ਤੇ ਸੁਣੋ ਥੋੜੀ ਵੀਡੀਓ।
ਸ੍ਰੀ ਅਕਾਲ ਤਖਤ ਸਾਹਿਬ ਵਿਖੇ ਵੀ ਸੱਦ ਲਿਆ ਗਿਆ, ਫਿਰ ਉਸ ਦੀ ਜਾਂਚ ਅਜੇ ਤੱਕ ਪੰਜਾਬ ਪੁਲਿਸ ਨੇ ਕਿਉਂ ਨਹੀਂ ਕਰਵਾਈ ਹੈ? ਜੇਕਰ ਸਰਕਾਰ ਅਜਿਹਾ ਕਰੇਗੀ ਤਾਂ ਲੋਕ ਮੰਨ ਲੈਣਗੇ ਕਿ ਇਹ ਵੀਡੀਓ ਸੱਚੀ ਹੈ, ਨਹੀਂ ਤਾਂ ਫਿਰ ਹੁਣ ਤੱਕ ਪਰਚੇ ਦਰਜ ਹੋ ਜਾਣੇ ਚਾਹੀਦੇ ਸੀ। ਦਿੱਲੀ ਵਾਲਿਆਂ ਦੇ ਮਾਮਲੇ ਤੇ ਤਾਂ ਉਸੇ ਵੇਲੇ ਹੀ ਲੈਬ ਦੇ ਵਿੱਚ ਜਾਂਚ ਕਰਵਾ ਲਈ ਜਾਂਦੀ ਹੈ, ਪਰਚੇ ਵੀ ਕਰ ਦਿੱਤੇ ਜਾਂਦੇ ਨੇ, ਪਰ ਸਾਡੇ ਸੀਐਮ ਦੇ ਮਾਮਲੇ ਤੇ ਇਹ ਜਾਂਚ ਕਿਉਂ ਨਹੀਂ ਕਰਵਾਈ ਗਈ ਹੈ? ਪੰਦਰਾਂ ਜਨਵਰੀ ਨੂੰ ਜਦੋਂ ਸ਼੍ਰੀ ਅਕਾਲ ਤਖਤ ਦੇ ਸਕੱਤਰੇਤ ਦੇ ਵਿੱਚ ਸੀਐਮ ਜਾਣਗੇ, ਉਸ ਤੋਂ ਪਹਿਲਾਂ ਪਹਿਲਾਂ ਲੈਬ ਦੇ ਵਿੱਚ ਜਾਂਚ ਕਰਵਾ ਕੇ ਵੀਡੀਓ ਦਾ ਸੱਚ ਦੱਸਿਆ ਜਾਵੇ, ਨਹੀਂ ਤਾਂ ਫਿਰ ਮੁੱਖ ਮੰਤਰੀ ਭਗਵੰਤ ਮਾਨ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਕੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜਾਣ, ਕਿਉਂਕਿ ਪਤਾ ਤਾਂ ਲੱਗਣਾ ਚਾਹੀਦਾ ਏ। ਅਜੇ ਤੱਕ ਸੀਐਮ ਨੇ ਇੰਨੀ ਗੱਲ ਵੀ ਨਹੀਂ ਆਖੀ ਕਿ ਇਹ ਵੀਡੀਓ ਨਕਲੀ ਹੈ, ਨਾ ਹੀ ਪੰਜਾਬ ਪੁਲਿਸ ਬੋਲੀ ਹੈ, ਨਾ ਹੀ ਜਾਂਚ ਕਰਵਾਈ ਹੈ, ਨਾ ਹੀ ਪਰਚਾ ਅਜੇ ਤੱਕ ਕਿਸੇ ਤੇ ਦਰਜ ਕੀਤਾ ਹੈ। ਇਸ ਕਰਕੇ ਸਾਨੂੰ ਕਲੈਰਿਟੀ ਚਾਹੀਦੀ ਹੈ ਇਸ ਮਸਲੇ ਤੇ। ਡੀਜੀਪੀ ਦੇ ਵੱਲੋਂ ਉਸੇ ਹੀ ਲੈਬ ਦੇ ਵਿੱਚ ਸੀਐਮ ਵਾਲੀ ਕਥਿਤ ਵੀਡੀਓ ਦੀ ਵੀ ਜਾਂਚ ਕਰਵਾਈ ਜਾਵੇ, ਇਹ ਚਿੱਠੀ ਜਾਖੜ ਨੇ ਡੀਜੀਪੀ ਨੂੰ ਲਿਖੀ ਹੈ। ਡੀਜੀਪੀ ਪੰਜਾਬ ਗੌਰਵ ਯਾਦਵ ਤੋਂ ਇਸ ਮਸਲੇ ਦੇ ਵਿੱਚ ਜਦੋਂ ਸਵਾਲ ਪੁੱਛਿਆ ਗਿਆ ਤਾਂ ਡੀਜੀਪੀ ਨੇ ਆਖਿਆ ਕਿ ਮੈਨੂੰ ਅਜੇ ਤੱਕ ਅਜਿਹੀ ਕੋਈ ਵੀ ਚਿੱਠੀ ਨਹੀਂ ਮਿਲੀ ਹੈ। ਅਗਲੀ ਖਬਰ ਦੇ ਵੱਲ ਵਧਦੇ ਹਾਂ। ਪੰਜਾਬ
ਕਿਉਂਕਿ ਇਸ ਖਬਰ ਤੁਸੀਂ ਸੁਣੀ ਲਈ ਪੰਜਾਬੀਓ, ਕਿਉਂਕਿ ਜੇ ਗੱਲ ਕਰੀਏ ਆਪਾਂ ਭਗਵੰਤ ਮਾਨ ਸੀਐਮ ਮੁੱਖ ਮੰਤਰੀ ਦੀ, ਕਿਉਂਕਿ ਹੋਰ ਕੋਈ ਵੀ ਮੰਨ ਲਓ ਕੋਈ ਵੀ ਆਮ ਇਨਸਾਨ ਹੁੰਦਾ ਜਾਂ ਕੋਈ ਪੱਤਰਕਾਰ ਹੁੰਦਾ ਸੀਨੀਅਰ ਕੋਈ ਵੀ ਹੁੰਦਾ, ਕਿਉਂਕਿ ਇਸ ਅਹੁਦੇ ਤੇ ਕਿਉਂਕਿ ਉਹਦੀ ਇਨਕੁਆਰੀ ਸ਼ੁਰੂ ਹੋਣ ਜਾਣੀ ਚਾਹੀਦੀ ਸੀਗੀ, ਕਰ ਦਿੰਦੇ ਉਹਦੀ। ਕਿਉਂਕਿ ਜੇ ਗੱਲ ਕਰੀਏ ਆਪਾਂ ਡੀਜੀਪੀ ਗੌਰਵ ਯਾਦਵ ਦੀ, ਕਿਉਂਕਿ ਡੀਜੀਪੀ ਵੀ ਮੰਨ ਲਓ ਇੱਕ ਸਰਕਾਰ ਦੇ ਬੰਦੀ ਆ, ਕਿਉਂ ਦੇਖਿਆ ਜਾਵੇ ਹੁਣ ਪੰਜਾਬ ਦੇ ਵਿੱਚ ਡੀਜੀਪੀ ਨੇ ਵੀ ਮੰਨ ਲਓ ਸਵਾਲ ਕਰਨੇ ਸੀ, ਕੋਈ ਵੀ ਬੰਦਾ ਹੁੰਦਾ। ਕਿਉਂਕਿ ਇਹ ਆ ਗਏ ਭਗਵੰਤ ਮਾਨ ਸੀਐਮ ਮੁੱਖ ਮੰਤਰੀ ਆਪਣੇ ਦੇਸ਼ ਦੇ, ਉਹਨੂੰ ਸਵਾਲ ਪੁੱਛਣੇ ਔਖੇ ਹੈਗੇ, ਉਹਨੂੰ ਸਵਾਲ ਕਰਨੇ ਔਖੇ ਆ। ਜੇ ਹੁਣ ਗੱਲ ਕਰੀਏ ਆਪਾਂ ਆਮ ਆਦਮੀ ਕੋਈ ਵੀ ਹੁੰਦਾ, ਆਮ ਇਨਸਾਨ ਹੁੰਦਾ, ਕਿਉਂਕਿ ਉਹਦੀ ਵੀ ਇਨਕੁਆਰੀ ਹੁੰਦੀ। ਸੋ ਪੰਜਾਬੀਓ, ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਨਵੇਂ ਮੁੱਦੇ ਸੁਣਨ ਦੇ ਲਈ ਬੈਲ ਔਰ ਘੰਟੀ ਦਾ ਬਟਨ ਜ਼ਰੂਰ ਦਬਾਉਣਾ। ਨਵੀਂ ਤੋਂ ਨਵੀਂ ਅਪਡੇਟ ਲੈ ਕੇ ਮਿਲਦੇ ਰਵਾਂਗੇ। ਧੰਨਵਾਦ ਜੀ ਸਾਰਿਆਂ ਨੂੰ।